ਰਾਮ ਕੌਰ ਮੈਮੋਰੀਅਲ ਸੈਂਟਰ ਦੇ ਵਿੱਚ ਆ ਕੇ ਅੱਜ ਬੜਾ ਅੱਛਾ ਲੱਗ ਰਿਹਾ ਹੈ, ਬੜੀ ਖੁਸ਼ੀ ਹੋ ਰਹੀ ਹੈ। ਇਹ ਸੈਂਟਰ ਨੂੰ ਖੋਲ੍ਹਣ ਦਾ ਮਕਸਦ ਸੀਗਾ ਕਿ ਇੱਥੇ ਜਿਹੜੇ ਹੁਸ਼ਿਆਰਪੁਰ ਏਰੀਏ ਦੇ ਜਿੰਨੇ ਵੀ ਉਹ ਸੱਜਣ ਜਿਨ੍ਹਾਂ ਨੇ ਇਸ ਏਰੀਏ ਨੂੰ, ਇਸ ਰਾਜ ਨੂੰ ਔਰ ਪੂਰੇ ਦੇਸ਼ ਨੂੰ ਅੱਗੇ ਵਧਣ ਲਈ ਮਦਦ ਕੀਤੀ। ਬਹੁਤ ਸਾਰੀਆਂ ਪਰਸਨੈਲਿਟੀਜ਼ ਨੇ ਜਿਨ੍ਹਾਂ ਦੇ ਬਾਰੇ ਅਸੀਂ ਅਲੱਗ-ਅਲੱਗ ਪੜ੍ਹਦੇ ਹਾਂ, ਪਰ ਸਾਰਿਆਂ ਨੂੰ ਇੱਕ ਜਗ੍ਹਾ ਇਕੱਠਾ ਕਰਨਾ ਇਹ ਇੱਕ ਬਹੁਤ ਵੱਡਾ ਉਪਰਾਲਾ ਸਮਝਿਆ ਜਾ ਰਿਹਾ ਹੈ। ਡਾਕਟਰ ਅਮਰਜੀਤ ਸਿੰਘ ਬਲਗੀਰ ਜੀ ਨੇ ਇਹ ਜਿਹੜਾ ਉਪਰਾਲਾ ਕੀਤਾ ਹੈ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਇਸ ਸੈਂਟਰ ਦੇ ਵਿੱਚ ਜਦੋਂ ਆਓ ਤੇ ਤੁਹਾਨੂੰ ਇੱਕ ਝਲਕ ਮਿਲ ਜਾਂਦੀ, ਪਹਿਲੀ ਨਜ਼ਰ ਦੇ ਵਿੱਚ ਹੀ ਤੁਸੀਂ ਉਹਨਾਂ ਪਰਸਨੈਲਿਟੀਜ਼ ਬਾਰੇ ਜਾਣਕਾਰੀ ਹਾਸਲ ਕਰ ਲੈਂਦੇ ਹੋ। ਕਿਸੇ ਵੀ ਇਲਾਕੇ ਦੇ ਵਿੱਚ ਜਦੋਂ ਉਹ ਪਰਸਨੈਲਿਟੀਜ਼ ਨੂੰ ਯਾਦ ਕੀਤਾ ਜਾਂਦਾ ਹੈ ਤਾਂ ਉਹ ਇੱਕ ਅਜਿਹੀ ਤਾਕਤ ਸਾਡੇ ਵਾਸਤੇ ਹੁੰਦੀ ਹੈ ਜਿਹੜੀ ਕਿ ਆਉਣ ਵਾਲੀ ਜਨਰੇਸ਼ਨ ਨੂੰ ਇੱਕ ਸੇਧ ਹੁੰਦੀ ਹੈ ਕਿ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ ਉਹ ਅੱਗੇ ਕਿਸ ਤਰ੍ਹਾਂ ਵਧੇ। ਹਰ ਇਨਸਾਨ ਜਿਹੜਾ ਹੈ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਜਦੋਂ ਹਾਸਲ ਕਰਕੇ ਅੱਗੇ ਵੱਧਦਾ ਹੈ ਤਾਂ ਉਹ ਇੱਕ ਨਾਮ ਬਣ ਜਾਂਦਾ ਹੈ, ਲੇਕਿਨ ਉਹ ਜਿਹੜਾ ਨਾਮ ਹੈ ਉਹ ਆਉਣ ਵਾਲੀ ਜਨਰੇਸ਼ਨ ਵਾਸਤੇ ਇੱਕ ਐਨਰਜੀ ਹੁੰਦੀ ਹੈ, ਇੱਕ ਉਤਸ਼ਾਹ ਹੁੰਦਾ ਹੈ। ਔਰ ਇਹ ਸੈਂਟਰ ਦੇ ਵਿੱਚ ਹੁਣ ਬੱਚਿਆਂ ਨੂੰ ਕੰਪਿਊਟਰ ਦੇ ਵਾਸਤੇ ਵੀ ਜਿਹੜੀ ਆ ਟ੍ਰੇਨਿੰਗ ਦੇ ਦਿੱਤੀ ਜਾਏਗੀ। ਉਸ ਤੋਂ ਇਲਾਵਾ ਜਿਹੜਾ ਸੋਸ਼ਲ ਵਰਕ ਹੈ, ਸਮਾਜ ਦੀ ਭਲਾਈ ਵਾਸਤੇ ਜਿਹੜੇ ਕੰਮ ਕਰਨੇ ਆ, ਉਹਨਾਂ ਦੇ ਬਾਰੇ ਵੀ ਉਤਸ਼ਾਹ ਕੀਤਾ ਜਾਏਗਾ। ਇਹ ਇੱਥੇ ਬਜ਼ੁਰਗਾਂ ਵਾਸਤੇ ਵੀ ਗੈਟ ਟੂਗੇਦਰ ਹੋਏਗਾ, ਹੋਰ ਵੀ ਬਹੁਤ ਸਾਰੀਆਂ ਗਤੀਵਿਧੀਆਂ ਹੋਣਗੀਆਂ ਜਿਹਦੇ ਨਾਲ ਸਮਾਜ ਨੂੰ ਸੇਧ ਮਿਲ ਸਕਦੀ ਹੈ। ਬਲਗੀਰ ਸਾਹਿਬ ਨੂੰ ਇਸ ਮੌਕੇ 'ਤੇ ਬਹੁਤ ਬਹੁਤ ਵਧਾਈਆਂ ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਆਪਣੇ ਮੰਤਵ ਦੇ ਵਿੱਚ ਅੱਗੇ ਵੀ ਕਾਮਯਾਬ ਹੋਣ।
ਬੇਸਿਕਲੀ ਮੈਂ ਬਹੁਤ ਖੁਸ਼ ਹਾਂ ਅੱਜ ਕਿ ਸਾਡਾ ਜਿਹੜਾ ਬਹੁਤ ਪੁਰਾਣਾ ਇੱਕ ਸੁਪਨਾ ਸੀ, ਉਹ ਅਸੀਂ ਸਾਕਾਰ ਹੁੰਦੇ ਦੇਖ ਰਹੇ ਹਾਂ ਮਾਤਾ ਰਾਮ ਕੌਰ ਹੈਰੀਟੇਜ ਸੈਂਟਰ ਦੇ ਫਾਊਂਡੇਸ਼ਨ ਡੇ ਉੱਤੇ, ਔਰ ਸਾਡੇ ਜਿਹੜੇ ਕੌਮਾਂਤਰੀ ਐਲਡਰਲੀ ਡੇ ਹੈ, ਉਹਨੂੰ ਅਸੀਂ ਅੱਜ ਮਨਾਉਂਦੇ ਹਾਂ ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਬਹੁਤ ਵੱਡੇ ਪਤਵੰਤੇ ਸੱਜਣ ਜਿੱਦਾਂ ਪੰਡਿਤ ਓਮ ਗੌਰੀ ਦੱਤ ਸ਼ਰਮਾ ਜੀ ਅੱਜ ਸਾਡੇ ਚੀਫ ਗੈਸਟ ਬਣੇ ਨੇ ਔਰ ਸਾਡੇ ਗੈਸਟ ਆਫ ਆਨਰ ਬਣੇ ਨੇ ਦੂਸਰੇ, ਉਹਨਾਂ ਨੇ ਆਪਣੀ ਪ੍ਰੈਜ਼ੈਂਸ ਦਿਖਾ ਕੇ ਸਾਡਾ ਬਹੁਤ ਜ਼ਿਆਦਾ ਸਨਮਾਨ ਵਧਾਇਆ। ਅਸੀਂ ਉਹਨਾਂ ਦੇ ਬਹੁਤ ਬਹੁਤ।